ਸੋ ਅੱਜ ਆਹ ਇੱਕ ਚੀਜ਼ ਦੱਸਣ ਲੱਗਾ, ਤੁਸੀਂ ਇਹ ਰੂਟੀਨ ਦੇ ਵਿੱਚ ਸਰਦੀਆਂ ਦੇ ਦਿਨ ਚੱਲਦੇ ਨੇ, ਠੰਡ ਦੇ ਦਿਨ ਨੇ, ਇਹਨੂੰ ਤੁਸੀਂ ਚਾਹੇ ਪਾਣੀ 'ਚ ਘੋਲ ਕੇ ਪੀ ਲਓ, ਚਾਹੇ ਦੁੱਧ 'ਚ ਘੋਲ ਕੇ ਪੀ ਲਓ, ਇਹਨੂੰ ਪੀ ਲਿਆ ਕਰੋ ਤੇ ਬਹੁਤ ਇਹਦੇ ਤੁਹਾਨੂੰ ਲਾਭ ਮਿਲਣਗੇ। ਸਰਦੀਆਂ ਦੇ ਵਿੱਚ ਹੋਣ ਵਾਲੀਆਂ ਸਮੱਸਿਆਵਾਂ ਨੇ, ਜ਼ੁਕਾਮ ਹੋ ਜਾਂਦਾ ਛੇਤੀ, ਜਾਂ ਜੋੜਾਂ 'ਚ ਦਰਦ ਹੁੰਦਾ, ਸਰੀਰ 'ਚ ਕਮਜ਼ੋਰੀ ਹੈ, ਜੋੜ ਕੜਕ ਕੜਕ ਕਰਦੇ ਨੇ, ਹੱਡੀਆਂ 'ਚ ਕਮਜ਼ੋਰੀ ਆ ਗਈ, ਸਰੀਰ 'ਚ ਕਮਜ਼ੋਰੀ ਆ ਗਈ, ਸਰੀਰ ਦੀਆਂ ਨਾੜਾਂ ਕਮਜ਼ੋਰ ਹੋ ਗਈਆਂ, ਸਰੀਰ 'ਚ ਕਿਸੇ ਵੀ ਤਰ੍ਹਾਂ ਦੀ ਕਮਜ਼ੋਰੀ ਹੈ, ਇਹਨੂੰ ਔਰਤਾਂ ਵੀ ਖਾ ਸਕਦੀਆਂ ਨੇ ਅਤੇ ਮਰਦ ਵੀ ਖਾ ਸਕਦੇ ਨੇ। ਸੋ ਇਹਦੇ ਪਿੱਛੇ ਕਾਫੀ ਵਹਿਮ ਹੈ ਵੀ ਇਹ ਇਕੱਲੇ ਬੰਦੇ ਹੀ ਖਾ ਸਕਦੇ ਨੇ। ਮੈਂ ਗੱਲ ਕਰਨ ਲੱਗਿਆ ਜੀ ਸ਼ਿਲਾਜੀਤ ਦੀ। ਸੋ ਸ਼ਿਲਾਜੀਤ ਦੀ ਗੱਲ ਕਰਨ ਲੱਗਿਆ, ਇਹ ਕਾਲੀ ਜਿਹੀ ਚੀਜ਼ ਆ, ਤੁਸੀਂ ਇਹਨੂੰ ਖਾ ਲਿਆ ਕਰੋ। ਜੇ ਰਾਤ ਨੂੰ ਦੁੱਧ ਪੀਂਦੇ ਹੋ, ਗਰਮ ਦੁੱਧ 'ਚ ਘੋਲ ਕੇ ਪੀ ਲਓ। ਸੋ ਇਹਦੇ ਬਹੁਤ ਲਾਭ ਨੇ। ਲਾਭ ਤੁਸੀਂ ਇਹਦੇ ਦੇਖੋਗੇ, ਗੂਗਲ ਕਰੋਗੇ, ਸਰਚ ਕਰੋਗੇ, ਤੁਹਾਨੂੰ ਸ਼ਿਲਾਜੀਤ ਦੇ ਲਾਭ ਹੀ ਲਾਭ ਮਿਲ ਜਾਣਗੇ। ਸੋ ਇਹ ਜ਼ਰੂਰੀ ਨਹੀਂ ਵੀ ਇਕੱਲੇ ਬੰਦਿਆਂ ਨੇ ਖਾਣੀ ਹੈ, ਮਾਤਾਵਾਂ ਭੈਣਾਂ ਵੀ ਖਾ ਸਕਦੀਆਂ ਨੇ, ਬਜ਼ੁਰਗ ਵੀ ਖਾ ਸਕਦੇ ਨੇ, ਨੌਜਵਾਨ ਵੀ ਖਾ ਸਕਦੇ ਨੇ। ਸੋ ਬਹੁਤ ਵਧੀਆ, ਸਰਦੀਆਂ ਦਿਨਾਂ ਦੇ ਵਿੱਚ ਇਹ ਇੱਕ ਐਜ ਏ ਟੌਨਿਕ ਖਾ ਲਿਆ ਕਰੋ, ਬਹੁਤ ਫਾਇਦੇ ਮਿਲਣਗੇ ਤੁਹਾਨੂੰ। ਬਾਕੀ ਜ਼ਿਆਦਾ ਫਾਇਦੇ ਤੁਸੀਂ ਪੜ੍ਹਨੇ ਨੇ, ਗੂਗਲ ਕਰ ਲਿਓ। ਜਿਹੜੀ ਡੋਜ਼ ਦੀ ਗੱਲ ਆਉਂਦੀ ਆ, ਮੇਨ ਜਿਹੜਾ ਮੇਰਾ ਟੌਪਿਕ ਹੈ ਡੋਜ਼ ਦਾ। ਸੋ ਕਈ ਮੈਂ ਸੁਣਦਾ ਵੀਡੀਓ ਦੇ ਵਿੱਚ ਜਾਂ ਕਈ ਮਿੱਥ ਚੱਲੀ ਆਉਂਦੀ ਆ ਵੀ ਡੱਕੇ ਤਿੱਲੀ ਦੇ ਡੱਕੇ ਦੇ ਉੱਪਰ ਚਾੜ੍ਹ ਕੇ ਸ਼ਿਲਾਜੀਤ ਘੋਲ ਕੇ ਪੀ ਲਓ ਜੀ, ਉਨੀ ਕੁ ਨੇ ਕੁਛ ਨਹੀਂ ਕਰਨਾ, ਉਹ ਤਾਂ ਇੱਕ ਮਜ਼ਾਕ ਆ, ਕੁਛ ਨਹੀਂ ਕਰਨਾ ਉਨੀ ਕੁ ਸ਼ਿਲਾਜੀਤ ਨੇ। ਸੋ ਸਹੀ ਸ਼ੁੱਧ ਅਸਲੀ ਸ਼ਿਲਾਜੀਤ ਚਾਹੀਦੀ ਹੈ। ਇਹ ਰੇਜਿਨ ਫਾਰਮ ਦੇ ਵਿੱਚ ਸ਼ਿਲਾਜੀਤ ਆ, ਮਤਲਬ ਲਿਕੁਇਡ ਫਾਰਮ ਦੇ ਵਿੱਚ। ਇਹ ਜਿਹੜੀ ਮੇਰੇ ਹੱਥ 'ਚ ਆ ਤੁਸੀਂ ਦੇਖ ਰਹੇ ਹੋ, ਸੋ ਇਹ ਲਿਕੁਇਡ ਫਾਰਮ 'ਚ ਹੈ, ਦਿਖ ਰਹੀ ਹੋਊਗੀ ਤੁਹਾਨੂੰ, ਠੀਕ ਹੈ। ਇਹ ਮੇਰੇ ਕੋਲ ਚਮਚੀ ਹੈ ਇੱਕ। ਸੋ ਇਹ ਮੈਂ ਕੋਈ ਆਪਣੀ ਮਸ਼ਹੂਰੀ ਨਹੀਂ ਕਰ ਰਿਹਾ, ਇਹ ਮੈਂ ਇਹ ਨਹੀਂ ਕਹਿ ਰਿਹਾ ਵੀ ਕਿਸੇ ਪ੍ਰੋਡਕਟ ਦੀ ਮਸ਼ਹੂਰੀ ਕਰ ਰਿਹਾ ਵੀ ਜਾਂ ਮੇਰੇ ਤੋਂ ਮੰਗਾ ਲਓ, ਮੈਂ ਵੀ ਨਹੀਂ ਕਹਿ ਰਿਹਾ, ਉਹ ਤੁਹਾਡੀ ਇੱਛਾ। ਤੇ ਵੀ ਸ਼ੁੱਧ ਚਾਹੀਦਾ ਤੁਹਾਨੂੰ, ਬਾਕੀ ਤਾਂ ਅਸੀਂ ਸ਼ੁੱਧ ਤਿਆਰ ਕਰਦੇ ਹਾਂ। ਤੇ ਸ਼ੁੱਧ ਸ਼ਿਲਾਜੀਤ ਜਿੱਥੋਂ ਮਰਜ਼ੀ ਲੈ ਲਓ ਤੁਸੀਂ। ਇਹ ਚਮਚੀ ਜਿਹੀ ਹੁੰਦੀ ਹੈ। ਕਮ ਸੇ ਕਮ ਸ਼ਿਲਾਜੀਤ ਦੀ ਜਿਹੜੀ ਡੋਜ਼ ਹੈ ਆਪਣੇ ਵਰਗਿਆਂ ਵਾਸਤੇ, ਵੱਡਿਆਂ ਵਾਸਤੇ, ਪੰਜ ਸੌ ਐਮ ਜੀ ਤੋਂ ਲੈ ਕੇ ਇੱਕ ਹਜ਼ਾਰ ਐਮ ਜੀ ਤੱਕ ਤੁਸੀਂ ਇਹਨੂੰ ਲੈ ਸਕਦੇ ਹੋ। ਸਵੇਰੇ ਵੀ ਸ਼ਾਮ ਵੀ ਲੈ ਸਕਦੇ ਹੋ, ਦੋ ਵਾਰੀ ਵੀ ਲੈ ਸਕਦੇ ਹੋ। ਅੱਧੇ ਗ੍ਰਾਮ ਤੋਂ ਲੈ ਕੇ ਇੱਕ ਗ੍ਰਾਮ ਤੱਕ, ਮਤਲਬ ਪੰਜ ਸੌ ਐਮ ਜੀ ਤੋਂ ਲੈ ਕੇ ਸੱਤ ਸੌ, ਅੱਠ ਸੌ ਐਮ ਜੀ, ਹਜ਼ਾਰ ਐਮ ਜੀ ਤੱਕ ਤੁਸੀਂ ਲੈ ਸਕਦੇ ਹੋ। ਸੋ ਆਹ ਚਮਚੀ ਦੇ ਵਿੱਚ ਤਕਰੀਬਨ ਲਗਭਗ ਇੰਨੀ ਕੁ ਆ ਜਾਂਦੀ ਆ, ਸੱਤ ਅੱਠ ਸੌ ਜਿਹੜੀ ਐਮ ਜੀ ਇਹਦੇ ਵਿੱਚ ਆ ਜਾਂਦੀ ਆ। ਇਹ ਪਾਣੀ ਦਾ ਅਸੀਂ ਗਲਾਸ ਲਿਆ, ਗਲਾਸ ਦੇ ਵਿੱਚ ਇਹਨੂੰ ਸ਼ਿਲਾਜੀਤ ਨੂੰ ਜਦੋਂ ਅਸੀਂ ਪਾਉਣਾ ਤਾਂ ਇਹਨੂੰ ਇਹਦੇ ਵਿੱਚ ਘੋਲ ਦੇਣਾ। ਇਹ ਸ਼ਿਲਾਜੀਤ ਇਹਦੇ ਵਿੱਚ ਦੇਖੋ ਘੁਲਦੀ ਜਾ ਰਹੀ ਹੈ, ਘੁਲਦੀ ਜਾ ਰਹੀ ਹੈ, ਘੁਲਦੀ ਜਾ ਰਹੀ ਹੈ, ਘੁਲਦੀ ਜਾ ਰਹੀ ਹੈ ਤੇ ਪਾਣੀ ਦਾ ਜਿਹੜਾ ਕਲਰ ਚੇਂਜ ਹੋ ਗਿਆ, ਠੀਕ ਹੈ ਜੀ। ਇਹ ਪਾਣੀ ਦਾ ਕਲਰ ਚੇਂਜ ਹੋ ਗਿਆ। ਸੋ ਇਹ ਪਾਣੀ ਵੀ ਦੇਖੋ ਮੈਂ ਬਹੁਤ ਜ਼ਿਆਦਾ ਠੰਡਾ ਲਿਆ ਹੋਇਆ ਟੂਟੀ ਦਾ, ਅਤੇ ਇਹਨੂੰ ਅੱਜ ਕੱਲ੍ਹ ਆਪਾਂ ਗਰਮ ਥੋੜ੍ਹੇ ਕੋਸੇ ਪਾਣੀ 'ਚ ਘੋਲ ਕੇ ਪੀ ਲਓ ਅਤੇ ਬਹੁਤ ਹੀ ਇਹਦੇ ਲਾਭ ਮਿਲਣਗੇ। ਪਾਣੀ ਵੀ ਇੱਕਦਮ ਠੰਡਾ, ਦੇਖੋ ਜਿਹੜੀ ਅਸਲੀ ਸ਼ਿਲਾਜੀਤ ਆ ਵਧੀਆ ਤਰੀਕੇ ਨਾਲ ਮਿਕਸ ਹੋ ਜਾਂਦੀ, ਘੁਲ ਜਾਂਦੀ ਹੈ। ਇਹ ਘੁਲ ਗਈ। ਸੋ ਇਹਨੂੰ ਤੁਸੀਂ ਇੱਦਾਂ ਹੀ ਪੀ ਵੀ ਸਕਦੇ ਹੋ। ਹੁਣ ਇਹ ਘੁਲ ਗਈ, ਇਹਨੂੰ ਟੌਰ ਨਾਲ ਤੁਸੀਂ ਐਵੇਂ ਪੀ ਵੀ ਸਕਦੇ ਹੋ, ਇੱਦਾਂ ਕਰਕੇ ਇੱਦਾਂ ਕਰਕੇ ਪੀ ਵੀ ਸਕਦੇ ਹੋ। ਸੋ ਇਹ ਠੰਡਾ ਪਾਣੀ ਆ ਅਤੇ ਇਹਨੂੰ ਕੋਸੇ ਪਾਣੀ 'ਚ ਘੋਲ ਕੇ ਪੀ ਲਓ, ਗਰਮ ਦੁੱਧ 'ਚ ਘੋਲ ਕੇ ਪੀ ਲਓ। ਰਾਤ ਨੂੰ ਪੈਣ ਲੱਗੇ ਪੀ ਲਿਆ ਕਰੋ, ਬਜ਼ੁਰਗਾਂ ਨੂੰ ਦੇ ਦਿਆ ਕਰੋ। ਥੋੜ੍ਹਾ ਜਿਹਾ ਬਚੇ ਰਹਿਣੇ ਆਪਾਂ ਠੰਡ ਤੋਂ, ਹੋਰ ਜਿਹੜੀਆਂ ਸਮੱਸਿਆਵਾਂ ਨੇ ਕਈ ਤਰ੍ਹਾਂ ਦੀਆਂ ਕਮਜ਼ੋਰੀਆਂ ਤੋਂ ਬਚੇ ਰਹਿਣੇ ਆ। ਅਤੇ ਸਾਡੀ ਜਿਹੜੀ ਇਹਦੇ ਨਾਲ ਐਨਰਜੀ ਵੀ ਵਧੀਆ ਜਾਂਦੀ ਆ, ਸਰੀਰ ਨੂੰ ਤਾਕਤ ਮਿਲਦੀ ਆ, ਸਰੀਰ ਐਨਰਜੈਟਿਕ ਫੀਲ ਕਰੂਗਾ। ਸਵੇਰੇ ਤੁਸੀਂ ਪੀ ਲਈ ਕੰਮ 'ਤੇ ਜਾਣ ਤੋਂ ਪਹਿਲਾਂ, ਜਿਵੇਂ ਦੁੱਧ 'ਚ ਘੋਲ ਕੇ ਥੋੜ੍ਹੀ ਜਿਹੀ, ਅਤੇ ਉਹ ਤੋਂ ਬਾਅਦ ਤੁਸੀਂ ਦੇਖੋਗੇ ਸਾਰਾ ਦਿਨ ਤੁਹਾਡਾ ਤਰੋ ਤਾਜ਼ਾ ਰਹੂਗਾ, ਸਾਰਾ ਦਿਨ ਤੁਹਾਡੇ ਤਾਜ਼ਗੀ ਜਿਹੀ ਬਣੀ ਰਹੂਗੀ। ਐਂ ਲੱਗੂਗਾ ਵੀ ਜਿਵੇਂ ਕਾਲੀ ਨਾਗਣੀ ਖਾਧੀ ਹੁੰਦੀ ਆ, ਐਵੇਂ ਜਿਹਾ ਫੀਲ ਹੋਊਗਾ। ਬਸ ਸਰੀਰ 'ਚ ਪੂਰੀ ਤਾਕਤ ਜਿਹੀ ਬਣੀ ਰਹਿੰਦੀ ਆ, ਐਨਰਜੀ ਬਣੀ ਰਹਿੰਦੀ ਆ। ਸੋ ਲੈ ਲਿਆ ਕਰੋ। ਸੋ ਬਾਕੀ ਤੁਸੀਂ ਸਿਆਣੇ ਹੋ, ਵਧੀਆ ਚੀਜ਼ ਮਿਲਣੀ ਤੁਹਾਨੂੰ, ਸ਼ੁੱਧ ਮਿਲਣੀ ਚਾਹੀਦੀ ਆ, ਜਿੱਥੋਂ ਵੀ ਮਿਲਦੀ ਆ ਲੈ ਲਓ, ਨਹੀਂ ਫਿਰ ਹੈਗਾ ਮੈਂ ਸ਼ੁੱਧ ਅਸੀਂ ਆਪ ਕਰਕੇ ਇਹਨੂੰ ਤਿਆਰ ਕਰਦੇ ਹਾਂ, ਇਹ ਲਿਕੁਇਡ ਫੋਮ 'ਚ ਬਣਾਉਣੇ ਆ। ਤੁਸੀਂ ਬਾਕੀ ਜਾਣਕਾਰੀ ਲੈ ਸਕਦੇ ਫੋਨ 'ਤੇ। ਅਤੇ ਵੀਡੀਓ ਸ਼ੇਅਰ ਕਰ ਦਿਓ, ਹੋਰ ਵੀਡੀਓ ਲੈ ਕੇ ਜਲਦੀ ਆਊਂਗਾ। ਦਿਓ ਆਗਿਆ, ਖੁਸ਼ ਰਹੋ, ਤੰਦਰੁਸਤ ਰਹੋ।